ਪੈਂਡੈਂਸੀ ਨੂੰ ਖਤਮ ਕਰਨ ਦੇ ਲਈ ਸੁਪਰੀਮ ਕੋਰਟ ਵੱਲੋਂ ਲਗਾਈ ਜਾ ਰਹੀ ਹੈ 29 ਜੁਲਾਈ ਤੋਂ 3 ਅਗੱਸਤ ਤੱਕ ਲੋਕ ਅਦਾਲਤ। ਸੀਜੇਐਮ ਕਮ ਸੈਕਟਰੀ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਦਿੱਤੀ ਗਈ ਜਾਣਕਾਰੀ। ਬੁੱਧਵਾਰ ਨੂੰ 3 ਵਜੇ ਦੇ ਲਗਭਗ ਬਠਿੰਡਾ ਦੇ ਏਡੀਆਰ ਸੈਂਟਰ ਵਿਖੇ ਸੀਜੇਐਮ ਕਮ ਸੈਕਟਰੀ ਕਾਨੂੰਨੀ ਸੇਵਾਵਾਂ ਅਥਾਰਟੀ ਸੁਰੇਸ਼ ਕੁਮਾਰ ਚੌਹਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੁਪਰੀਮ ਕੋਰਟ ਵੱਲੋਂ 29 ਜੁਲਾਈ ਤੋਂ 3 ਅਗੱਸਤ ਤੱਕ ਵਿਸ਼ੇਸ਼ ਲੋਕ ਅਦਾਲਤ ਲਗਾਈ ਜਾ ਰਹੀ ਹੈ। ਅਗਰ ਕੋਈ ਬਠਿੰਡਾ ਦਾ ਵਾਸੀ ਹੈ ਤਾਂ ਉਹ ਆ ਕੇ ਉਹਨਾਂ ਦੇ ਨਾਲ ਏਡੀਆਰ ਸੈਂਟਰ ਵਿਖੇ ਸੰਪਰਕ ਕਰ ਸਕਦਾ ਹੈ ਅਤੇ ਇਸ ਦਾ ਲਾਹਾ ਲੈ ਸਕਦਾ ਹੈ।
ਨਮਸਕਾਰ, ਮੈਂ ਸੁਰੇਸ਼ ਕੁਮਾਰ ਗੋਇਲ, ਸੀਜੇਐਮ ਕਮ ਸੈਕਟਰੀ ਡੀਐਲਐਸਏ ਬਠਿੰਡਾ, ਬਠਿੰਡਾ ਵਾਸੀਆਂ ਨੂੰ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਵੀ ਸਾਡੀ ਮਾਨਯੋਗ ਸੁਪਰੀਮ ਕੋਰਟ ਇੱਕ ਵਿਸ਼ੇਸ਼ ਲੋਕ ਅਦਾਲਤ ਜਿਹੜੀ 29 ਜੁਲਾਈ ਤੋਂ 3 ਅਗੱਸਤ ਤੱਕ ਸੁਪਰੀਮ ਕੋਰਟ ਵਿੱਚ ਲਗਾ ਰਹੀ ਹੈ। ਉਹਦਾ ਮਕਸਦ ਇਹ ਹੈ ਵੀ ਜੋ ਵੀ ਸਾਡੀ ਪੈਂਡੈਂਸੀ ਹੈ, ਖਾਸ ਕਰਕੇ ਸੁਪਰੀਮ ਕੋਰਟ ਪੈਂਡਿੰਗ ਮੈਟਰ ਨੇ, ਉਹਨਾਂ ਦਾ ਅਸੀਂ ਜਿਹੜਾ ਫੈਸਲਾ ਕਰ ਸਕੀਏ। ਇਸ ਦੇ ਵਿੱਚ ਅਸੀਂ ਕੀ ਹੋਇਆ, ਸਾਡੇ ਬਠਿੰਡੇ ਦੇ ਵਿੱਚ ਸਾਨੂੰ ਕੁਝ ਕੇਸਿਸ ਉਹਨਾਂ ਨੇ ਰੈਫਰ ਕੀਤੇ ਨੇ ਵੀ ਜੋ ਕੇਸਾਂ ਦੇ ਕੋਰਟ ਕੇਸ ਪੈਂਡਿੰਗ ਨੇ ਸੁਪਰੀਮ ਕੋਰਟ 'ਚ, ਖਾਸ ਕਰਕੇ ਬਠਿੰਡੇ ਨਾਲ ਰਿਲੇਟਡ ਨੇ, ਉਹਨਾਂ ਨੂੰ ਸਾਨੂੰ ਮਾਰਕਿੰਗ ਕਰਕੇ ਦੇ ਦਿੱਤੀ ਹੈ। ਅਸੀਂ ਉਹਨਾਂ ਨੂੰ ਸਮਨਿੰਗ ਵੀ ਵਿਸ਼ਿਆਂ ਤੇ ਭੇਜ ਚੁੱਕੇ ਹਾਂ ਪਾਰਟੀਆਂ ਨੂੰ। ਸੋ ਮੇਰੀ ਪਾਰਟੀਆਂ ਨੂੰ ਸਾਰਿਆਂ ਨੂੰ ਇਹੀ ਪ੍ਰਾਰਥਨਾ ਹੈ ਵੀ ਉਹ ਆਉਣ ਸਾਡੇ ਕੋਲ ਆ ਕੇ, ਤੇ ਤਾਂ ਕਿ ਅਸੀਂ ਜਿਹੜਾ ਉਹਨਾਂ ਦਾ ਮੈਟਰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕਿ ਪੈਂਡਿੰਗ ਹੈ, ਬਹੁਤ ਸਾਲਾਂ ਤੋਂ ਪੈਂਡਿੰਗ ਹੈ, ਇੱਕ ਜੋ ਲੋਕ ਅਦਾਲਤ ਸੁਪਰੀਮ ਕੋਰਟ 'ਚ ਲੱਗ ਰਹੀ ਹੈ, ਉਹਦੇ ਵਿੱਚ ਉਹਨਾਂ ਦਾ ਫੈਸਲਾ ਹੋ ਸਕੇ। ਸੋ ਸਾਰੇ ਬਠਿੰਡਾ ਵਾਸੀਆਂ ਨੂੰ, ਜਿਨ੍ਹਾਂ ਦਾ ਕੇਸ ਪੈਂਡਿੰਗ ਹੈ ਜਾਂ ਜਿਨ੍ਹਾਂ ਨੂੰ ਜਾਣਕਾਰੀ ਹੈ ਵੀ ਉਹਨਾਂ ਦਾ ਕਿਸੇ ਦਾ ਸੁਪਰੀਮ ਕੋਰਟ 'ਚ ਕੇਸ ਪੈਂਡਿੰਗ ਹੈ, ਸਾਡਾ ਦਫ਼ਤਰ ਡੀਐਲਐਸਏ ਬਠਿੰਡਾ ਸਾਨੂੰ ਸੰਪਰਕ ਕਰ ਸਕਦਾ ਹੈ ਤਾਂ ਕਿ ਅਸੀਂ ਉਹਨਾਂ ਦਾ ਜਿਹੜਾ ਕੇਸ ਆਉਣ ਵਾਲੀ ਲੋਕ ਅਦਾਲਤ 'ਚ ਲਵਾ ਸਕੀਏ।
ਸਰ, ਇਹਦਾ ਫਾਇਦਾ ਕੀ ਹੈ ਲੋਕ ਅਦਾਲਤ?
ਦੇਖੋ, ਸੁਪਰੀਮ ਕੋਰਟ ਦੇ ਵਿੱਚ ਇੱਕ ਤੁਹਾਨੂੰ ਪਤਾ ਹੈ ਵੀ ਸਾਰਿਆਂ ਨੂੰ ਵੀ ਇਹਦਾ ਇੱਕ ਫਾਈਨਲ ਫੈਸਲਾ ਹੁੰਦਾ ਹੈ, ਇਸ ਤੋਂ ਬਾਅਦ ਤਾਂ ਅਸੀਂ ਕੋਈ ਅਪੀਲ ਦਲੀਲ ਨਹੀਂ ਕਰ ਸਕਦੇ। ਸੋ ਮੈਂ ਕਈ ਇਸ ਤਰ੍ਹਾਂ ਦੇ ਵੀ ਕੇਸਿਸ ਹੁੰਦੇ ਨੇ ਜਿੱਥੇ ਬੰਦੇ ਨੂੰ ਪਤਾ ਹੈ ਵੀ ਮੈਂ ਹਾਰਨਾ ਹੀ ਹੈ। ਸੋ ਇਹਨਾਂ ਲੋਕਾਂ ਨੂੰ ਜੇ ਕੋਈ ਕੰਪਰੋਮਾਈਜ਼ ਕਰਨ ਨਾਲ ਕੋਈ ਫਾਇਦਾ ਹੋ ਸਕਦਾ ਹੈ ਤਾਂ ਉਹਨਾਂ ਵਾਸਤੇ ਵੀ ਬਹੁਤ ਵਧੀਆ ਹੈ। ਔਰ ਇਹਦੇ ਨਾਲ ਸਾਡੇ ਜਿਹੜੇ ਕੇਸ ਪੈਂਡਿੰਗ ਕੇਸ ਪਏ ਨੇ, ਉਹਨਾਂ 'ਚ ਵੀ ਜਿਹੜੀ ਜਲਦੀ ਫੈਸਲਾ ਹੋਣ ਨਾਲ ਰਿਡਕਸ਼ਨ ਹੋ ਜਾਏਗੀ, ਤਾਂ ਕਿ ਜਿਹੜੇ ਸਾਡੇ ਹੋਰ ਨਵੇਂ ਕੇਸਿਸ ਹੈ, ਉਹਨਾਂ ਨੂੰ ਵੀ ਜਿਹੜੀ ਹੈ ਤੇਜ਼ੀ ਨਾਲ ਅਸੀਂ ਡਿਸਾਈਡ ਕਰ ਸਕਾਂਗੇ। ਸੋ ਇਹ ਲੋਕ ਅਦਾਲਤਾਂ ਹੀ ਲੋਕਾਂ ਨੂੰ ਜਿਹੜਾ ਹੈ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਟਾਈਮ ਵੇਸਟ ਤੋਂ ਇੱਕ ਸਹੀ ਇਨਸਾਫ ਜਿਹੜੀ ਹੈ ਦੇ ਸਕਦੀ ਹੈ।